ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਰਾਜੂ ਸੋਹੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਇੱਧਰ ਮਾਸੀ ਕੇ ਪੈ ਗਏ, ਇੱਧਰ ਮੱਝੂ ਕੇ ਪੈ ਜਾਂਦੇ ਜੀ। ਬਰਨਾਲੇ ਰੋਡ ਦੇ ਉੱਤੇ ਆਪਾਂ ਜਮਾ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 9872285290।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਐਰ ਸ਼ਹਿਰ?
ਐਰ ਸ਼ਹਿਰ ਆ ਵੀਰੇ।
ਕਿੰਨੀ ਕੁ ਉਮਰ ਆ ਬਾਈ?
ਇਹ ਵੀਰੇ 7 ਮਹੀਨਿਆਂ ਦੀ ਵੱਛੀ ਆ ਜੀ।
7 ਕੁ ਮਹੀਨਿਆਂ ਦੀ ਵੱਛੀ ਹੈ। ਠੀਕ ਹੈ ਬਾਈ, ਕਿਹੜੇ ਟੀਕੇ ਦੀ ਹੈ, ਪਤਾ ਕੁਛ?
ਨਹੀਂ ਵੀਰੇ, ਟੀਕੇ ਨਹੀਂ ਆਪਾਂ ਪਤਾ ਵੀ ਕਿਹੜੇ ਦੀ ਆ। ਟੀਕੇ ਆਪਾਂ ਨੂੰ ਤਿੰਨਾਂ ਦਾ ਨਹੀਂ ਪਤਾ ਇਹਨਾਂ ਦਾ।
ਖੋਲਿਓ ਬਾਈ, ਤੋਰਿਓ ਮਾੜੀ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਵੀਰੇ ਉਹ 20 ਲੀਟਰ ਦੱਸਦੇ ਆਪਾਂ ਨੂੰ।
20 ਲੀਟਰ, ਠੀਕ ਆ।
ਹਾਂ, ਕੋਈ 22 ਨਹੀਂ, 24 ਨਹੀਂ।
ਤੋਰਾ ਤਾਰਾ ਚੰਗਾ, ਉਮਰ ਛੋਟੀ ਆ, ਉਮਰ ਦੇ ਹਿਸਾਬ ਨਾਲ ਕੱਦ ਵਿੱਡ ਚੰਗਾ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਆਪਾਂ 7,000 ਦੀ ਦੇ ਦਾਂਗੇ ਡਾਕਟਰ, ਬਾਹਲਾ ਨਹੀਂ ਕਰਦੇ, ਮਾਨ ਤਾਨ ਕਰਾਂਗੇ।
ਮਾਨ ਤਾਨ ਹੋ ਜੂ? ਠੀਕ ਆ, 7,000 ਰੁਪਿਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ। ਚੰਗੀ ਆ ਵੱਛੀ, ਸੁਨੱਖੀ ਆ, ਪ੍ਰਿੰਟ ਪ੍ਰੁੰਟ ਚੰਗਾ, ਕੁਆਲਿਟੀ ਚੰਗੀ ਆ। ਅੱਗੇ ਵੀਰੇ 2 ਨੰਬਰ ਤੇ ਕਿੰਨੀ?
ਇਹ 9 ਮਹੀਨਿਆਂ ਦੀ ਆ ਵੱਛੀ ਡਾਕਟਰ।
9 ਕੁ ਮਹੀਨੇ ਦੀ ਉਮਰ।
ਹਾਂ,
ਖੋਲਿਓ ਬਈ, ਤੋਰਿਓ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਦੇ ਦੁੱਧ ਦਾ ਆਪਾਂ ਨੂੰ ਨਹੀਂ ਪਤਾ ਡਾਕਟਰ।
ਓਕੇ ਬਾਈ। ਫੇਸ ਬੜਾ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਥਣ ਬੜਾ ਚੰਗਾ ਹਨਾ।
ਚਾਰੇ ਹੀ ਥਣ, ਕੋਈ ਫੋੜ ਸਾਕ ਹੈ ਨਹੀਂ ਡਾਕਟਰ, ਭੋਰਾ। 9 ਮਹੀਨਿਆਂ ਦਾ ਇਹ ਬੱਚਾ, ਛੋਟਾ ਕੰਨ ਆ ਜਮਾ।
ਸਹੀ ਗੱਲ ਆ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਆਪਾਂ 10,000 ਦੀ ਦੇ ਦਾਂਗੇ ਡਾਕਟਰ,
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਵਿੱਚੋਂ।
10,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸਮੀ ਪਈ। ਅੱਗੇ ਵੀਰੇ ਲਾਸਟ ਤੇ, ਕਿੰਨੀ ਕੁ ਉਮਰ ਹੈ ਦੀ?
ਇਹ ਡਾਕਟਰ ਹੈਗੀ 5 ਮਹੀਨਿਆਂ ਦੀ।
5 ਮਹੀਨੇ ਦੀ। ਸਿੰਗ ਦਿਖਾਉਣ ਵਾਲੇ ਆ ਨਾ?
ਸਿੰਗ ਦਿਖਾਉਣ ਵਾਲਾ, ਸਿੰਗ ਨਹੀਂ ਦਿਖਾਈ ਅਗਲੀ।
ਠੀਕ ਆ, 5 ਕੁ ਮਹੀਨੇ ਦੀ ਉਮਰ ਆ, ਸਿੰਗ ਲਗਾਉਣ ਵਾਲੇ ਆ ਬਈ। ਤੇ ਕੀ ਮੁੱਲ ਆ ਭਰਾ ਇਹਦਾ?
ਬਸ 6,000 ਦੀ ਦੇ ਦਾਂਗੇ ਡਾਕਟਰ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ?
ਬਸ ਮਾੜੇ ਮਾੜੇ ਸਿੰਗੀ ਆ, ਹਜੇ ਤਾਂ ਇਹ ਆਜੂ ਲੋਟ।
6, ਹਾਂ, ਦਾਗੇ ਜਾਣ। 6,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਸੁਨੱਖੀ ਆ। ਮੋੜ ਲਿਆ ਭਰਾ।
ਇਹਦੀ ਮਾਂ ਥੱਲੇ ਹੈਗਾ 18 ਲੀਟਰ ਦੁੱਧ, ਇਹ ਆਪਾਂ ਇਥੋਂ ਪਿੰਡੋਂ ਹੀ ਲੈਤੀ।
18 ਲੀਟਰ, ਠੀਕ ਹੈ, 18 ਲੀਟਰ ਦੁੱਧ ਆ ਦੀ ਮਾਂ ਥੱਲੇ ਬਈ। ਚੰਗੀ ਆ ਵੱਛੀ, ਸੁਨੱਖੀ, ਝੋਲੀ ਵੀ ਚੰਗੀ ਆ ਨਾ।
ਝੋਲੀ ਵੀ ਚੰਗੀ ਆ ਡਾਕਟਰ।
ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਪਾਉਣੀ ਆਪਾਂ ਅੱਠਾਂ ਦੀ ਵੀ ਵੀਡੀਓ ਸੀ ਡਾਕਟਰ, ਪੰਜ ਬੱਸੀਆਂ ਪਹਿਲਾਂ ਵਗ ਗਈਆਂ, ਵੱਡੀਆਂ ਬੱਸੀਆਂ ਜਿਹੜੀਆਂ ਸੀਗੀਆਂ ਨਾ।
ਠੀਕ ਆ। ਹਾਂ, ਸੁਬਾਹ ਤਾਂ 8 ਕਹਿੰਦੇ ਸੀ। ਹਾਂ, ਜਦੋਂ ਮੈਨੂੰ ਫੋਨ ਲਾਇਆ ਸੁਬਾਹ, ਉਦੋਂ 8 ਵੱਛੀਆਂ ਸੀ ਨਾ,
ਹਾਂ, ਉਦੋਂ 8 ਬੱਸੀਆਂ ਸੀ ਵੱਡੀਆਂ ਡੱਬੀਆਂ, ਪੰਜੇ ਬੱਸੀਆਂ ਉਹ ਇੱਕ ਬੰਦਾ ਹੀ ਲੈ ਗਿਆ।
ਡੱਬੀਆਂ ਵੱਛੀਆਂ, ਫੁੱਲ ਬਰੀਡ ਸੀ ਉਹਨਾਂ ਦੀ।
ਫੁੱਲ ਬਰੀਡ ਦੀ ਬੱਸੀ ਸੀ ਉਹ।
ਬਾਈ ਨੇ ਬਾਈ ਮੈਨੂੰ ਵੀਡੀਓ ਦਿਖਾਈ ਆ, ਵੱਛੀਆਂ ਆਪਣੇ ਕੋਲੇ ਆਉਂਦੀਆਂ ਨੇ ਵੱਛੀਆਂ ਹਨਾ।
ਹਾਂ, ਆਉਂਦੀਆਂ ਰਹਿੰਦੀਆਂ ਡਾਕਟਰ, ਮਿਲ ਜਾਂਦੀਆਂ, ਆਪਾਂ ਲੈ ਲੈਂਦੇ।
ਠੀਕ ਆ ਬਾਈ, ਤੇ ਧੰਨਵਾਦ।
ਹਾਂਜੀ।